ਤੁਸੀਂ ਬਾਗੀ ਹੋ ਗਏ, ਉਹ ਵੱਖਰੀ ਗੱਲ ਹੈ। ਤੁਹਾਡੇ ਤੱਕ ਪਹੁੰਚੇ ਤਾਂ ਹੋਣਗੇ, ਪਹੁੰਚ ਕੀਤੀ, ਕੁਝ ਬੰਦੇ ਆਏ, ਵਿਚੋਲਗੀ ਹੋਈ ਕਿਸੇ ਤਰ੍ਹਾਂ ਦੀ, ਰਾਬਤਾ ਬਣਾਇਆ ਬਾਦਲ ਪਰਿਵਾਰ ਨੇ ਤੁਹਾਡੇ ਨਾਲ ਜਾਂ ਮਜੀਠੀਆ ਪਰਿਵਾਰ ਨੇ?
ਜਦੋਂ ਦੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਆ, ਡੀਟੀਓ ਸਾਹਿਬ ਜਿੱਦਾਂ ਦੇ ਹਾਲਾਤ ਸੀ, ਉਹ ਨਿਰਾਸ਼ ਘਰੇ ਬੈਠੇ ਸੀਗੇ ਤੇ ਉਹਨਾਂ ਨੇ ਜਾ ਕੇ ਸੁਖਬੀਰ ਜੀ ਨਾਲ ਗੱਲ ਵੀ ਕਰੀ, ਪਰ ਆਪਾਂ ਸਾਰਿਆਂ ਨੂੰ ਪਤਾ ਵੀ ਉੱਥੇ ਨਹੀਂ ਕੋਈ ਜਿਹੜੀ ਥੋੜ੍ਹੀ ਜਿਹੀ ਛੋਟੀ ਜਿਹੀ ਇੱਕ ਕਮੇਟੀ ਆ ਉਹਨਾਂ ਦੀ ਕੈਬਨਿਟ, ਉਹਦੇ ਤੋਂ ਬਿਨਾਂ ਕਿਸੇ ਦੀ ਕੋਈ ਉੱਥੇ ਗੱਲ ਨਹੀਂ ਸੁਣੀ ਜਾਂਦੀ।
ਕਿਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਤਾਂ ਅਕਾਲ ਤਖਤ ਸਾਹਿਬ ਵੱਲ ਥੋੜ੍ਹਾ ਜਿਹਾ ਤਾਂ ਨਹੀਂ ਗਏ, ਬਣੇ ਰਹਿਣਗੇ ਟੀਮ ਦੇ ਵਿੱਚ ਜਾਂ ਮਹਿੰਦਰ ਸਿੰਘ ਲਾਲਵੇ ਵਾਂਗੂ ਬੈਕ ਗੇਅਰ ਪਾ ਦੇਣਗੇ ਕਿ ਮੈਂ ਤਾਂ ਜੀ ਸੁਖਬੀਰ ਸਿੰਘ ਬਾਦਲ ਦੇ ਨਾਲ ਚਲਾ ਗਿਆ?
ਦੇਖੋ ਜੀ, ਜਦੋਂ ਵੱਡੇ ਟੀਚੇ ਹੋਣ ਨਾ, ਤਾਂ ਜਿਹੜੀਆਂ ਛੋਟੀਆਂ ਗੱਲਾਂ ਨੇ, ਮੇਰਾ ਖਿਆਲ ਉਹਨਾਂ ਨੂੰ ਇਗਨੋਰ ਕਰਕੇ ਚੱਲਣਾ ਚਾਹੀਦਾ।
2027 ਬੀਬੀ ਵਰਿੰਦਰ ਕੌਰ ਲੂੰਬਾ ਜਾਂ ਫਿਰ ਕਰਨ ਸਿੰਘ ਡੀਟੀਓ, ਕਿਹੜਾ ਚਿਹਰਾ ਹੋਵੇਗਾ ਹਲਕਾ ਸ਼ੁਤਰਾਣਾ ਦਾ ਜੇਕਰ ਨਵਾਂ ਅਕਾਲੀ ਦਲ ਵੱਲੋਂ ਤੁਹਾਨੂੰ ਟਿਕਟ ਦਿੱਤੀ ਜਾਂਦੀ ਹੈ, ਤੁਹਾਡੇ ਪਰਿਵਾਰ ਨੂੰ ਟਿਕਟ ਜਾਂਦੀ ਹੈ?
ਪਹਿਲਾਂ ਤਾਂ ਹਜੇ ਆਪਾਂ ਲੰਬਾ ਸਫ਼ਰ ਹੈ, ਹੈ ਨਾ, ਨਵਾਂ ਸ਼ੁਰੂ ਸਾਰਾ ਕਰ ਰਹੇ ਹਾਂ ਤੇ ਭਰਤੀ ਤੇ ਹਜੇ ਭਰਤੀ ਪ੍ਰਕਿਰਿਆ ਚੱਲ ਰਹੀ ਹੈ। ਮੇਰਾ ਖਿਆਲ ਆ ਅਜੇ ਇਸ ਗੱਲ ਨੂੰ ਸਮਾਂ ਲੱਗੂਗਾ।
ਪੰਜ ਮੈਂਬਰੀ ਭਰਤੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ। ਬੀਬੀ ਵਰਿੰਦਰ ਕੌਰ ਲੂੰਬਾ ਹਲਕਾ ਸ਼ੁਤਰਾਣਾ ਦਾ ਵੱਡਾ ਚਿਹਰਾ। ਪੰਜ ਮੈਂਬਰੀ ਭਰਤੀ ਕਮੇਟੀ ਦੇ ਨਾਲ ਤਾਲਮੇਲ ਬਣਾਉਂਦੇ ਨੇ ਕਰਨ ਸਿੰਘ ਡੀਟੀਓ। ਸਿਆਸਤ ਵਿੱਚ ਸਰਗਰਮ ਹੁੰਦੇ ਨੇ। ਹਾਲਾਂਕਿ ਬੀਬੀ ਵਰਿੰਦਰ ਕੌਰ ਦਾ ਕਾਰਜਕਾਲ ਜਦੋਂ ਰਹਿੰਦਾ ਐਜ਼ ਏ ਵਿਧਾਇਕਾ ਹਲਕਾ ਸ਼ੁਤਰਾਣਾ, ਕਰਨ ਸਿੰਘ ਡੀਟੀਓ ਦੀ ਭੂਮਿਕਾ ਅਹਿਮ ਰਹਿੰਦੀ ਹੈ। ਪੂਰੀ ਰਾਜਨੀਤੀ ਕਰਨ ਸਿੰਘ ਡੀਟੀਓ ਦੇ ਦੁਆਲੇ ਘੁੰਮਦੀ ਹੈ, ਪਰ ਉਹ ਚਿਹਰਾ ਜਿਸ ਚਿਹਰੇ ਨੂੰ ਲੈ ਕੇ ਹਲਕਾ ਸ਼ੁਤਰਾਣਾ ਦੇ ਲੋਕਾਂ ਵਿੱਚ ਇੱਕ ਉਮੀਦ ਹਮੇਸ਼ਾ ਹੀ ਬਣੀ ਰਹੀ, ਉਹ ਬੀਬੀ ਵਰਿੰਦਰ ਕੌਰ ਲੂੰਬਾ। ਮਹਿਜ 5 ਹਫ਼ਤਿਆਂ ਦੇ ਵਿੱਚ ਬੀਬੀ ਵਰਿੰਦਰ ਕੌਰ ਲੂੰਬਾ ਨੂੰ ਹਲਕਾ ਸ਼ੁਤਰਾਣਾ ਦੇ ਲੋਕ ਵੱਡਾ ਪਿਆਰ ਦਿੰਦੇ ਨੇ, ਹਲਕੇ ਦੀ ਧੀ ਹੋਣ ਦਾ, ਭੈਣ ਹੋਣ ਦਾ, ਬੇਟੀ ਹੋਣ ਦਾ। 5 ਹਫ਼ਤਿਆਂ 'ਚ ਵਿਧਾਇਕ ਬਣਦੇ ਨੇ ਤੇ ਹੁਣ ਸ਼੍ਰੋਮਣੀ ਅਕਾਲੀ ਦਲ, ਜਿਸ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਟਿਕਟ ਦੇ ਨਾਲ ਨਵਾਜਿਆ ਸੀ, ਉਸੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਗਾਵਤ ਦਾ ਇੱਕ ਵੱਡਾ ਝੰਡਾ ਚੁੱਕਿਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਹੇਠ। ਗੱਲਬਾਤ ਕਰਦੇ ਹਾਂ, ਅੱਜ ਉਹਨਾਂ ਦੀ ਵੱਡੀ ਫੇਰੀ ਹੈ ਕਿਉਂਕਿ ਅੱਜ ਭਰਤੀ ਕਮੇਟੀ ਦੇ ਮੈਂਬਰ ਪਾਤੜਾਂ ਦੇ ਮਹਾਰਾਜਾ ਪੈਲਸ ਵਿੱਚ ਪਹੁੰਚੇ ਸੀ। ਵੱਡਾ ਇਕੱਠ ਹੋਇਆ, ਡੈਲੀਗੇਟ ਚੁਣੇ ਗਏ ਨੇ। ਬੀਬੀ ਜੀ, ਤੁਹਾਡੇ ਚਿਹਰੇ ਨੂੰ ਅੱਜ ਵੀ ਹਲਕਾ ਸ਼ੁਤਰਾਣਾ ਦੇ ਲੋਕ ਜਿਹੜੇ ਨੇ ਉਡੀਕਦੇ ਨੇ। ਉਹ ਲੇਡੀਜ਼ ਜਿਹੜੀ 5 ਸਾਲ ਹਲਕਾ ਸ਼ੁਤਰਾਣਾ ਵਿੱਚ ਐਜ ਵਿਧਾਇਕਾ ਆਉਂਦੀ ਹੈ, ਕੰਮ ਕਰਦੀ ਹੈ, ਮਾਣ ਸਤਿਕਾਰ ਦਿੰਦੀ ਹੈ, ਧੀਆਂ ਨੂੰ ਗਲੇ ਨਾਲ ਲਾਉਂਦੀ ਹੈ, ਬਜ਼ੁਰਗਾਂ ਤੋਂ ਸਤਿਕਾਰ ਲੈਂਦੀ ਹੈ, ਗਰੀਬਾਂ ਦੇ ਵਿਹੜਿਆਂ ਵਿੱਚ ਜਾਂਦੀ ਹੈ। ਉਸ ਤੋਂ ਬਾਅਦ ਉਹ ਪ੍ਰਸਥਿਤੀਆਂ ਹਲਕਾ ਸ਼ੁਤਰਾਣਾ 'ਚ ਬਣੀਆਂ ਨਹੀਂ, ਤੁਸੀਂ ਇੱਥੋਂ ਛੱਡ ਕੇ ਚਲੇ ਜਾਂਦੇ ਹੋ ਦੋ ਵਾਰ ਇਲੈਕਸ਼ਨ ਹਾਰਨ ਤੋਂ ਬਾਅਦ।
ਉੱਥੇ ਜਾਣ ਤੋਂ ਬਾਅਦ ਤੁਹਾਡੀ ਜਿਹੜੀ ਆਤਮਾ ਹੈ ਉਹ ਕਿਸ ਤਰ੍ਹਾਂ ਦੀ ਰਹੀ? ਜਾ ਕੇ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕੀਤਾ ਜਦੋਂ ਤੁਸੀਂ ਇੱਥੋਂ ਚਲੇ ਜਾਂਦੇ ਹੋ ਹਾਰਨ ਤੋਂ ਬਾਅਦ, ਜਾਂ ਫਿਰ ਇੱਥੇ ਤੁਹਾਡਾ ਦਿਲ ਦਿਮਾਗ ਜੁੜਿਆ ਰਿਹਾ?
ਮੈਂ ਪਹਿਲੀ ਗੱਲ ਤਾਂ ਬਹੁਤ ਧੰਨਵਾਦੀ ਹਾਂ ਹਲਕਾ ਸ਼ੁਤਰਾਣਾ ਦੀ, ਕਿਉਂਕਿ ਮੇਰਾ ਤਾਂ ਕਦੇ ਵੀ ਕੋਈ, ਚਾਹੇ ਮੇਰੇ ਪਿਤਾ ਜੀ ਇੱਥੋਂ ਵਿਧਾਇਕ ਰਹੇ, ਬਹੁਤ ਲੰਬਾ ਸਮਾਂ ਉਹਨਾਂ ਦੀ ਰਾਜਨੀਤੀ ਦਾ ਰਿਹਾ, ਅਤੇ ਪਰ ਜੋ ਸਾਨੂੰ ਜਿਵੇਂ ਘਰ 'ਚੋਂ ਸਿੱਖਿਆ ਮਿਲੀ ਸੀ, ਸਿਰਫ ਪੜ੍ਹਾਈ ਅਤੇ ਚੰਗੇ ਸੰਸਕਾਰ ਮਿਲੇ ਸੀ, ਅਤੇ ਕੋਈ ਕਦੇ ਰਾਜਨੀਤੀ 'ਚ ਆਉਣ ਦਾ ਕੋਈ ਇਰਾਦਾ ਮਤਲਬ ਨਹੀਂ ਸੀ। ਅਤੇ ਪਰ ਕੋਈ ਹਾਲਾਤ ਇੱਦਾਂ ਦੇ ਬਣੇ, ਇੱਥੋਂ ਟਿਕਟ ਮਿਲੀ ਅਤੇ ਜਿਸ ਤਰ੍ਹਾਂ ਤੁਸੀਂ ਕਿਹਾ ਵੀ 5 ਹਫ਼ਤਿਆਂ ਦੇ ਵਿੱਚ ਇੱਥੋਂ ਮੈਂ ਲੋਕਾਂ ਨੇ ਮੈਨੂੰ ਸਤਿਕਾਰ ਦਿੱਤਾ ਅਤੇ ਸੇਵਾ ਕਰਨ ਦਾ ਮੌਕਾ ਦਿੱਤਾ। ਅਤੇ ਵਾਹਿਗੁਰੂ ਅੱਗੇ ਹਮੇਸ਼ਾ ਹੀ ਇਹੀ ਅਰਦਾਸ ਕੀਤੀ ਸੀ, ਜੋ ਸਾਡੇ ਬਜ਼ੁਰਗਾਂ ਨੇ ਸਿੱਖਿਆ ਦਿੱਤੀ ਸੀ ਉਸੇ ਮੁਤਾਬਕ ਅਸੀਂ ਬਹੁਤ ਵੱਧ ਚੜ੍ਹ ਕੇ ਜੋ ਕਰ ਸਕਦੇ ਸੀ ਉਹ ਇੱਥੇ ਹਲਕੇ ਦੇ ਵਿਕਾਸ ਦੇ ਲਈ ਕੰਮ ਕੀਤਾ। ਇੱਥੇ ਲੋਕਾਂ ਦੇ ਨਾਲ ਸਹਿਯੋਗ ਦੇ ਨਾਲ ਸਭ ਨੂੰ ਜੋ ਇੱਕ ਤਰ੍ਹਾਂ ਨਾਲ ਇਨਸਾਫ ਦੇਣ ਦੀ ਜਿਹੜੀ ਆ ਕੋਸ਼ਿਸ਼ ਕੀਤੀ। ਪਰ ਫਿਰ ਵੀ ਮੈਂ ਸਮਝਦੀ ਹਾਂ ਵੀ ਕੋਈ ਵੀ ਤੁਸੀਂ ਕੰਮ ਕਰਦੇ ਹੋ, ਉਹਦੇ 'ਚ ਉਣਤਾਈਆਂ ਰਹਿ ਜਾਂਦੀਆਂ ਨੇ ਅਤੇ ਬਾਕੀ ਹਾਲਾਤ ਬਣ ਜਾਂਦੇ ਨੇ, ਜਿਨ੍ਹਾਂ ਕਰਕੇ ਫਿਰ ਇਹ ਪਰਿਸਥਿਤੀਆਂ ਬਣੀਆਂ। ਚਾਹੇ ਕੋਈ ਆਪਾਂ ਨੂੰ ਪਤਾ ਕੋਈ ਵੀ ਚੀਜ਼ ਜਦੋਂ ਇੱਕ ਵਾਰ ਉੱਪਰ ਨੂੰ ਜਾਂਦੀ ਆ, ਉਹਦਾ ਸੈਚੂਰੇਸ਼ਨ ਪੁਆਇੰਟ ਆ ਜਾਂਦਾ, ਉਹਨੇ ਥੱਲੇ ਨੂੰ ਆਉਣਾ ਹੁੰਦਾ। ਇਹੋ ਜਿਹੇ ਹਾਲਾਤ ਜਿਹੜੇ ਬਣੇ ਅਤੇ ਬਾਕੀ ਬਹੁਤ ਧੰਨਵਾਦੀ ਹਾਂ ਮੈਂ ਸਾਰੇ ਹਲਕੇ ਦੀ।
ਕਰਨ ਸਿੰਘ ਡੀਟੀਓ ਦੁਬਾਰਾ ਮਤਲਬ ਤੁਹਾਡੇ ਚਲੇ ਜਾਣ ਤੋਂ ਬਾਅਦ ਕਰਨ ਸਿੰਘ ਡੀਟੀਓ ਸਰਗਰਮ ਸਿਆਸਤ ਵਿੱਚ ਆਉਣ ਦਾ ਮਨ ਬਣਾਉਂਦੇ ਨੇ। ਘਰ ਦੇ ਵਿੱਚ ਕਦੀ ਵਿਚਾਰ ਆਇਆ ਕਿ ਨਹੀਂ, ਹਲਕਾ ਸ਼ੁਤਰਾਣੇ ਦੇ ਲੋਕਾਂ ਲਈ ਜਿੰਨਾ ਅਸੀਂ ਕੰਮ ਕੀਤਾ, ਜਿਸ ਤਰੀਕੇ ਦੇ ਨਾਲ ਅਸੀਂ ਦਿਨ ਰਾਤ ਉੱਥੇ ਰਹੇ, ਕਰੋੜਾਂ ਰੁਪਈਆ ਅਸੀਂ ਹਲਕੇ ਦੇ ਲੋਕਾਂ ਨੂੰ ਦਿੱਤਾ ਡਿਵੈਲਪਮੈਂਟ ਦੇ ਲਈ, ਮਿਹਨਤ ਕੀਤੀ, ਲੋਕਾਂ ਨੇ ਸਾਡਾ ਉਸ ਤਰ੍ਹਾਂ ਦੂਸਰੀਆਂ ਇਲੈਕਸ਼ਨਾਂ ਜਦੋਂ ਆਉਂਦੀਆਂ ਨੇ ਉਸ ਤਰ੍ਹਾਂ ਸਾਡਾ ਮੁੱਲ ਨਹੀਂ ਪਾਇਆ, ਫਿਰ ਨਹੀਂ ਜਾਣਾ ਚਾਹੀਦਾ। ਤੁਸੀਂ ਕਰਨ ਸਿੰਘ ਨਾਲ ਕਦੀ ਡਿਸਕਸ ਕੀਤੀ ਕਿ ਹੁਣ ਆਪਾਂ ਨੂੰ ਨਹੀਂ ਜਾਣਾ ਚਾਹੀਦਾ, ਛੱਡ ਦੇਣੀ ਚਾਹੀਦੀ ਹੈ ਸਿਆਸਤ, ਵੀ ਆਪਾਂ ਤਾਂ ਉੱਥੋਂ ਆਪਣਾ ਘਰ ਬਾਰ ਸਮੇਟ ਕੇ ਆ ਗਏ ਹੁਣ, ਮਹਿਸੂਸ ਕੀਤਾ ਇਸ ਗੱਲ ਨੂੰ, ਜਾਂ ਫਿਰ ਤੁਸੀਂ ਥਾਪੜਾ ਦਿੱਤਾ ਕਰਨ ਸਿੰਘ ਨੂੰ ਕਿ ਨਹੀਂ, ਉਹ ਸਾਡਾ ਹਲਕਾ ਹੈ, ਉਹ ਸਾਡੇ ਲੋਕ ਨੇ, ਉਹ ਸਾਡਾ ਪਰਿਵਾਰ ਹੈ, ਸਾਡਾ ਉੱਥੇ ਜਾਣਾ ਬਣਦਾ ਹੈ ਦੁਬਾਰਾ?
ਦੇਖੋ, ਇਹੀ ਜਿਹੀ ਗੱਲ ਨਹੀਂ ਹੈ। ਬਾਕੀ ਤਾਂ ਆਪਾਂ ਨੂੰ ਪਤਾ ਹੀ ਆ ਵੀ ਪੰਜਾਬ ਦੇ ਹਾਲਾਤਾਂ ਬਾਰੇ ਪਾਰਟੀ ਦੇ ਆਉਂਦੇ ਰਹਿੰਦੇ ਆ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਅਤੇ ਬਾਕੀ ਬਹੁਤ ਫੇਰ ਵੀ ਚਾਹੇ ਇਲੈਕਸ਼ਨਾਂ 'ਚ ਸਾਡੀ ਹਾਰ ਹੋਈ, ਜੋ ਸਾਡੇ ਨਾਲ ਸਾਰੇ ਸੰਗਤਾਂ ਪਿਆਰ ਕਰਨ ਵਾਲੀਆਂ ਸੀ, ਕੋਈ ਮੰਨਦਾ ਹੀ ਨਹੀਂ ਸੀ ਵੀ ਫਿਰ ਵੀ ਵੋਟ ਪੈ ਜੂਗੀ ਇੰਨੀ, ਜਿਸ ਤਰ੍ਹਾਂ ਸਾਨੂੰ ਵੋਟ ਪਈ, ਚਾਹੇ ਆਪਾਂ ਉਹ 17 ਚ ਲਾ ਲਈਏ, ਚਾਹੇ 22 ਚ ਲਾ ਲਈਏ। ਠੀਕ ਆ, ਮੇਰਾ ਜੋ ਸੁਭਾਅ ਹੈਗਾ ਉਹ ਕੋਈ ਰਾਜਨੀਤੀ ਵਾਲਾ ਨਹੀਂ ਹੈ ਅਤੇ DTO ਸਾਹਿਬ ਅਜੇ ਆਪਣੀ ਜੋਬ ਵਿੱਚ ਸੀ ਅਤੇ ਜਿਉਂ ਫਿਰ ਇਹਨਾਂ ਨੇ ਸਗੋਂ ਪਹਿਲਾਂ ਹੀ ਪ੍ਰੀ ਰਿਟਾਇਰਮੈਂਟ ਲੈ ਕੇ, ਜਿਵੇਂ ਪਾਰਟੀ ਦਾ ਹੁਕਮ ਹੋਇਆ ਸੀ, ਚਮਕੌਰ ਸਾਹਿਬ ਤੋਂ ਜ਼ਰੂਰਤ ਸੀ ਪਾਰਟੀ ਨੂੰ, ਉੱਧਰ ਸੇਵਾ ਵੀ ਨਿਭਾਈ। ਅਤੇ ਪਰ ਜਿਵੇਂ ਫਿਰ ਅੱਗੇ ਘਟਨਾਕ੍ਰਮ ਵਾਪਰੇ ਅਤੇ ਸਾਰੇ ਹੀ ਆਪਾਂ ਜਾਣਦੇ ਹਾਂ ਕਿ ਕੋਸ਼ਿਸ਼ ਵੀ ਕੀਤੀ ਕਿ ਪ੍ਰਧਾਨ ਜੀ ਨੂੰ, ਜਿਵੇਂ ਲੋਕਾਂ ਦੀ ਆਵਾਜ਼ ਸੀ ਵੀ ਪ੍ਰਧਾਨ ਜੀ ਪਿੱਛੇ ਹਟ ਜਾਣ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਥੋੜ੍ਹਾ ਪਿੱਛੇ ਹੋ ਕੇ ਪਾਰਟੀ ਨੂੰ ਇੱਕ ਰੱਖ ਕੇ ਆਪਾਂ ਪੰਜਾਬ ਲਈ ਖੜ੍ਹੇ ਹੋਈਏ, ਜ਼ਰੂਰਤ ਆ ਸਮੇਂ ਦੀ। ਪਰ ਉਹ ਨਹੀਂ ਗੱਲ ਬਣੀ। ਤਾਂ ਫਿਰ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਕਮੇਟੀ ਬਣੀ, ਕਮੇਟੀ ਨੂੰ ਲੋਕਾਂ ਨੇ ਪ੍ਰਵਾਨਿਤ ਕੀਤਾ ਅਤੇ ਜੋ ਸਹੀ ਫੈਸਲਾ ਲੱਗਿਆ ਅਸੀਂ ਉਹ ਲੈਂਦੇ ਹੋਏ DTO ਸਾਹਿਬ ਨੇ ਇਹ ਜਿਹੜਾ ਦੁਬਾਰਾ ਇੱਥੇ ਹਲਕੇ ਸ਼ੁਤਰਾਣੇ ਦੇ ਸੰਗਤਾਂ ਦੀ ਆਵਾਜ਼ ਦੇ ਕਾਰਨ ਹੀ ਇੱਥੇ ਦੁਬਾਰਾ ਆ ਕੇ ਸ਼ੁਰੂ ਕੀਤਾ।
ਬਾਦਲ ਪਰਿਵਾਰ ਨੇ ਤੁਹਾਡੇ ਨਾਲ ਨੇੜਤਾ ਬਣਾਉਣ ਦੀ ਦੁਬਾਰਾ ਕੋਸ਼ਿਸ਼ ਕੀਤੀ ਹੋਵੇਗੀ, ਕਿਉਂਕਿ ਇੱਥੇ ਜਿੰਨੇ ਵੀ ਸਰਵੇ ਹੋਏ, ਚਾਹੇ ਉਹ ਹਾਕਮ ਪਾਰਟੀ ਨੇ ਕਰਵਾਏ ਹੋਣ ਜਾਂ ਵੱਖ-ਵੱਖ ਹੋਰ ਜਿਹੜੀਆਂ ਧਿਰਾਂ ਸੀ, ਉਹਨਾਂ ਵਿੱਚ ਬੀਬੀ ਲੂੰਬਾ ਕਦੇ ਵੀ ਸਾਈਡ ਲਾਈਨ ਤੇ ਨਹੀਂ ਹੋ ਸਕੀ। ਬੀਬੀ ਲੂੰਬਾ ਸਾਰੇ ਸਰਵਿਆਂ ਵਿੱਚ ਬੋਲਦੀ ਰਹੀ। ਇੱਥੋਂ ਤੱਕ ਵੀ ਪਤਾ ਲੱਗਾ ਹੈ ਕਿ ਬੀਬੀ ਲੂੰਬਾ ਕਈ ਵਾਰ ਚਿਹਰੇ ਦੇ ਤੌਰ ਤੇ ਮੌਜੂਦਾ ਜਿਹੜੇ ਸੀਗੇ ਹਾਕਮ ਧਿਰ ਦੇ ਨੁਮਾਇੰਦੇ ਰਹੇ ਨੇ, ਚਾਹੇ ਕਾਂਗਰਸ ਦੇ ਹੋਣ ਚਾਹੇ ਆਮ ਆਦਮੀ ਪਾਰਟੀ, ਉਹਨਾਂ ਨਾਲੋਂ ਵੀ ਅੱਗੇ ਨਿਕਲ ਜਾਂਦੇ ਰਹੇ ਨੇ। ਅਕਾਲੀ ਦਲ ਨੂੰ ਫਿਕਰ ਤਾਂ ਲੱਗਦਾ ਹੋਵੇਗਾ ਨਾ ਕਿ ਐਡਾ ਵੱਡਾ ਚਿਹਰਾ ਸਾਡੇ ਖਿਲਾਫ ਹੋ ਗਿਆ ਹਲਕਾ ਸ਼ੁਤਰਾਣਾ ਦੇ ਵਿੱਚ, ਤਾਂ ਫਿਰ ਉਹ ਸਰਵਾਈਵ ਕਿਵੇਂ ਕਰੇਗਾ ਉੱਥੇ? ਅਕਾਲੀ ਦਲ ਨੇ ਤੁਹਾਡੇ ਨਾਲ ਤਾਲਮੇਲ ਬਣਾਉਣ ਦੀ ਕੋਸ਼ਿਸ਼ ਤਾਂ ਕੀਤੀ ਹੋਵੇਗੀ। ਬਿਕਰਮਜੀਤ ਸਿੰਘ ਮਜੀਠੀਆ ਨਾਲ ਤੁਹਾਡੇ ਪਰਿਵਾਰ ਦੀ ਬਹੁਤ ਨੇੜਤਾ ਦੱਸੀ ਜਾਂਦੀ ਹੈ, ਬਾਦਲ ਪਰਿਵਾਰ ਦੇ ਨਾਲ ਦੱਸੀ ਜਾਂਦੀ ਹੈ। ਕਰਨ ਸਿੰਘ DTO ਇੱਕ ਅਹਿਮ ਹਿੱਸਾ ਦੱਸਿਆ ਜਾਂਦਾ ਕਿ ਸਰਕਾਰ ਦਾ ਰਹੇ ਨੇ, ਚਾਹੇ ਉਹ ਨੌਕਰਸ਼ਾਹ ਹੁੰਦਿਆਂ ਵੀ। ਅਕਾਲੀ ਦਲ ਨੇ ਪਹੁੰਚ ਨਹੀਂ ਕੀਤੀ ਕਿ ਐਡਾ ਵੱਡਾ ਚਿਹਰਾ ਸਾਡੇ ਤੋਂ ਪਾਸੇ ਹਟ ਰਿਹਾ, ਇਸ ਚਿਹਰੇ ਤੋਂ ਬਿਨਾਂ ਹਲਕਾ ਸ਼ੁਤਰਾਣਾ ਦੇ ਵਿੱਚ ਅਕਾਲੀ ਦਲ ਬਾਦਲ ਸਰਵਾਈਵ ਕਿਵੇਂ ਕਰੇਗਾ? ਤੁਸੀਂ ਬਾਗੀ ਹੋ ਗਏ, ਉਹ ਵੱਖਰੀ ਗੱਲ ਹੈ। ਤੁਹਾਡੇ ਤੱਕ ਪਹੁੰਚੇ ਤਾਂ ਹੋਣਗੇ, ਪਹੁੰਚ ਕੀਤੀ, ਕੁਝ ਬੰਦੇ ਆਏ, ਵਿਚੋਲਗੀ ਹੋਈ ਕਿਸੇ ਤਰ੍ਹਾਂ ਦੀ, ਰਾਬਤਾ ਬਣਾਇਆ ਬਾਦਲ ਪਰਿਵਾਰ ਨੇ ਤੁਹਾਡੇ ਨਾਲ ਜਾਂ ਮਜੀਠੀਆ ਪਰਿਵਾਰ ਨੇ?
ਦੇਖੋ ਜੀ, ਅਸੀਂ ਤਾਂ ਬਹੁਤ ਲੰਬੇ ਸਮੇਂ ਤੋਂ, ਮਤਲਬ ਜਦੋਂ ਦੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਆ, DTO ਸਾਹਿਬ ਜਿੱਦਾਂ ਦੇ ਹਾਲਾਤ ਸੀ ਉਹ ਨਿਰਾਸ਼ ਘਰੇ ਬੈਠੇ ਸੀਗੇ ਅਤੇ ਉਹਨਾਂ ਨੇ ਜਾ ਕੇ ਸੁਖਬੀਰ ਜੀ ਨਾਲ ਗੱਲ ਵੀ ਕਰੀ, ਪਰ ਆਪਾਂ ਸਾਰਿਆਂ ਨੂੰ ਆਪਾਂ ਨੂੰ ਪਤਾ ਵੀ ਉੱਥੇ ਨਹੀਂ ਕੋਈ ਜਿਹੜੀ ਥੋੜ੍ਹੀ ਜਿਹੀ ਛੋਟੀ ਜਿਹੀ ਇੱਕ ਕਮੇਟੀ ਆ ਉਹਨਾਂ ਦੀ ਕੈਬਨਿਟ, ਉਹਦੇ ਤੋਂ ਬਿਨਾਂ ਕਿਸੇ ਦੀ ਕੋਈ ਉੱਥੇ ਗੱਲ ਨਹੀਂ ਸੁਣੀ ਜਾਂਦੀ। ਤਾਂ ਫਿਰ ਉਹਨਾਂ ਨੂੰ ਦੱਸ ਕੇ ਹੀ ਜਿਹੜਾ ਇਹ ਫੈਸਲਾ ਲਿਆ ਗਿਆ, ਕਿਉਂਕਿ ਮਤਲਬ ਤੁਸੀਂ ਮਤਲਬ ਖੜ੍ਹਨਾ ਇੱਕ ਜਿਵੇਂ ਆਪਾਂ ਨੂੰ ਗੁਰੂ ਨੇ ਸੋਝੀ ਦਿੱਤੀ ਆ, ਆਪਾਂ ਨੂੰ ਆਪਣੀ ਸਮਝ ਆ, ਉਹਦੇ ਮੁਤਾਬਕ ਜੋ ਸਹੀ ਲੱਗਦਾ ਬੰਦਾ ਉੱਥੇ ਹੀ ਮੇਰੇ ਖਿਆਲ ਆ ਬੰਦੇ ਦਾ ਫਰਜ਼ ਹੁੰਦਾ ਖੜ੍ਹਨਾ ਚਾਹੀਦਾ। ਉਸ ਤਰੀਕੇ ਨਾਲ ਹੀ ਅਸੀਂ ਜਿਹੜਾ ਇਹ ਫੈਸਲਾ ਉਹ ਲਿਆ।
ਬੀਬੀ ਜੀ, ਇੱਕ ਬਹੁਤ ਵੱਡਾ ਸਵਾਲ ਹੈ ਤੁਹਾਡੇ ਨਾਲ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਚੱਲ ਰਹੇ ਨੇ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਬਾਦਲ ਪਰਿਵਾਰ ਦੇ ਨਾਲ ਕਈ ਵਾਰ ਉਹਨਾਂ ਦਾ ਡਿਸਪਿਊਟ ਪਿਆ। ਉਹ ਸਰਬ ਹਿੰਦ ਅਕਾਲੀ ਦਲ 'ਚ ਵੀ ਜਾਂਦੇ ਨੇ, ਉਹ ਆਪਣਾ ਵੱਖਰਾ ਦਲ ਵੀ ਬਣਾਉਂਦੇ ਨੇ, ਉਹਦੇ ਉਹ ਪ੍ਰਧਾਨ ਬਣਦੇ ਨੇ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ। ਕੀ ਹੁਣ ਉਹ ਤੁਹਾਡੀ ਟੀਮ ਦਾ ਹਿੱਸਾ ਨੇ? ਕੀ ਹੁਣ ਤੁਸੀਂ ਜਾਂ ਤੁਹਾਡੀ ਟੀਮ ਸਾਰੀ ਹੈ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਵਿਸ਼ਵਾਸ ਕੀਤਾ ਜਾ ਸਕਦਾ ਕਿ ਉਹ ਤੁਹਾਡੇ ਨਾਲ ਬਣੇ ਰਹਿਣਗੇ? ਕਿਉਂਕਿ ਜਿਸ ਦਿਨ ਅਕਾਲ ਤਖਤ ਉੱਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਾਂਦੇ ਨੇ ਤਾਂ ਉਸ ਦਿਨ ਸਵਾਲ ਜਵਾਬ ਬਹੁਤ ਹੁੰਦੇ ਨੇ, ਉਂਗਲ ਤੱਕ ਕਰ ਦਿੱਤੀ ਜਾਂਦੀ ਹੈ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲ। ਤੇ ਅੱਜ ਉਸੇ ਅਕਾਲ ਤਖਤ ਦੀ ਉਹ ਗੱਲ ਕਰ ਰਹੇ ਨੇ। ਵਿਸ਼ਵਾਸ ਬਣਾਇਆ ਗਿਆ ਸਾਰੀ ਟੀਮ ਦੇ ਵਿੱਚ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਟੀਮ ਦਾ ਹਿੱਸਾ ਬਣੇ ਰਹਿਣਗੇ ਤੁਹਾਡੀ ਦਾ, ਅਕਾਲ ਤਖਤ ਦੇ ਨਾਲ ਰਹਿਣਗੇ? ਜਿਸ ਦਿਨ ਮਹਿੰਦਰ ਸਿੰਘ ਲਾਲਵਾ ਤੁਹਾਡੇ ਘਰ ਮੁਲਾਕਾਤ ਕਰਦੇ ਨੇ, ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ, ਮੈਂ ਕਿਹਾ ਲਾਲਵਾ ਸਾਹਿਬ ਸ਼੍ਰੀ ਅਕਾਲ ਤਖਤ ਵਾਲੀ 5 ਮੈਂਬਰੀ ਕਮੇਟੀ ਨਾਲ ਚਲੇ ਗਏ? ਉਹ ਕਹਿੰਦੇ ਨਹੀਂ, ਮੈਂ ਥੋੜ੍ਹਾ ਜਿਹਾ ਗਿਆ। ਕਿਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਤਾਂ ਅਕਾਲ ਤਖਤ ਸਾਹਿਬ ਵੱਲ ਥੋੜ੍ਹਾ ਜਿਹਾ ਤਾਂ ਨਹੀਂ ਗਏ, ਬਣੇ ਰਹਿਣਗੇ ਟੀਮ ਦੇ ਵਿੱਚ ਜਾਂ ਮਹਿੰਦਰ ਸਿੰਘ ਲਾਲਵੇ ਵਾਂਗੂ ਬੈਕ ਗੇਅਰ ਪਾ ਦੇਣਗੇ ਕਿ ਮੈਂ ਤਾਂ ਜੀ ਸੁਖਬੀਰ ਸਿੰਘ ਬਾਦਲ ਦੇ ਨਾਲ ਚਲਾ ਗਿਆ?
ਦੇਖੋ ਜੀ, ਜਦੋਂ ਵੱਡੇ ਟੀਚੇ ਹੋਣ ਨਾ, ਤਾਂ ਜਿਹੜੀਆਂ ਛੋਟੀਆਂ ਗੱਲਾਂ ਨੇ ਮੇਰਾ ਖਿਆਲ ਉਹਨਾਂ ਨੂੰ ਇਗਨੋਰ ਕਰਕੇ ਚੱਲਣਾ ਚਾਹੀਦਾ ਅਤੇ ਉਸ ਟੀਚੇ 'ਤੇ ਹੀ ਧਿਆਨ ਰੱਖਣਾ ਚਾਹੀਦਾ। ਹੁਣ ਤੁਸੀਂ ਅੱਜ ਇਕਬਾਲ ਸਿੰਘ ਝੁੰਦਾ ਜੀ ਬਹੁਤ ਵਧੀਆ ਸਪੀਚ ਮਹਾਰਾਜਾ ਪੈਲਸ 'ਚ ਕਰਕੇ ਗਏ ਨੇ। ਮੈਂ ਸਮਝਦੀ ਹਾਂ ਵੀ ਉਹ ਅਲਟੀਮੇਟ ਆ। ਉਸ ਤਰ੍ਹਾਂ ਤੁਸੀਂ ਉਸ ਤਰੀਕੇ ਨਾਲ ਚੱਲ ਕੇ ਤੁਸੀਂ ਕਿਸੇ ਟੀਚੇ 'ਤੇ ਪਹੁੰਚ ਸਕਦੇ ਹੋ ਅਤੇ ਉਹਨੂੰ ਪ੍ਰਾਪਤ ਕਰ ਸਕਦੇ ਹੋ। ਤੁਸੀਂ ਆਪਣੇ ਜੋ ਲੋੜ ਆ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ, ਇੱਕ ਜੇ ਦੇਖਿਆ ਜਾਵੇ ਜਿੰਨੀ ਦੇਰ ਤੱਕ ਸ਼੍ਰੋਮਣੀ ਅਕਾਲੀ ਦਲ ਨੂੰ ਫਿਰ ਵੀ ਇਕੱਠਾ ਹੋਣਾ ਹੀ ਪੈਣਾ, ਆਪਾਂ ਸਾਰੇ ਹੀ ਸਮਝਦੇ ਹਾਂ ਇਸ ਗੱਲ ਨੂੰ। ਪਹਿਲਾਂ ਵੀ ਇਹੀ ਗੱਲ ਸੀਗੀ ਵੀ ਆਪਾਂ ਇਕੱਠਾ ਰੱਖੀਏ ਅਤੇ ਆਪਾਂ ਅੱਗੇ ਜਿਹੜਾ ਸਾਰੇ ਚੀਜ਼ ਨੂੰ ਆਪਾਂ ਦੇਖੀਏ ਵੀ ਜੋ ਲੋੜ ਆ ਅੱਜ ਸਮੇਂ ਦੀ, ਇਕੱਠੇ ਰਹਿ ਕੇ ਉਹ ਕੰਮ ਕਰੀਏ। ਅਤੇ ਉਹ ਨਹੀਂ ਪਹਿਲਾਂ ਇਕੱਠੇ ਰਹਿ ਕੇ ਪਹਿਲਾਂ ਹੋ ਸਕਿਆ, ਹੁਣ ਠੀਕ ਆ, ਚੱਲੇ ਆ, ਚੱਲ ਆਪੇ ਹੀ ਪਿੱਛੇ ਕਾਫਲੇ ਰਲਦੇ ਰਹਿਣੇ ਨੇ ਮੇਰੇ ਹਿਸਾਬ ਨਾਲ। ਅਤੇ ਸਾਰੇ ਉਹ ਬਹੁਤ ਸੀਨੀਅਰ ਲੀਡਰ ਨੇ, ਜ਼ਿਆਦਾ ਸਮਝਦਾਰ ਨੇ ਚੰਦੂਮਾਜਰਾ ਸਾਹਿਬ ਸਾਡੇ ਨਾਲੋਂ, ਅਤੇ ਉਹ ਬਹੁਤ ਲੰਬਾ ਉਹਨਾਂ ਦਾ ਤਜਰਬਾ, ਅਤੇ ਉਹ ਮੈਂ ਸਮਝਦੀ ਹਾਂ ਬਹੁਤ ਸਮਝਦਾਰੀ ਨਾਲ ਕੰਮ ਕਰਿਆ ਵੀ ਉਹਨਾਂ ਨੇ, ਕਰਨਗੇ ਵੀ।
2027 ਬੀਬੀ ਵਰਿੰਦਰ ਕੌਰ ਲੂੰਬਾ ਜਾਂ ਫਿਰ ਕਰਨ ਸਿੰਘ ਡੀਟੀਓ, ਕਿਹੜਾ ਚਿਹਰਾ ਹੋਵੇਗਾ ਹਲਕਾ ਸ਼ੁਤਰਾਣਾ ਦਾ ਜੇਕਰ ਨਵਾਂ ਅਕਾਲੀ ਦਲ ਵੱਲੋਂ ਤੁਹਾਨੂੰ ਟਿਕਟ ਦਿੱਤੀ ਜਾਂਦੀ ਹੈ, ਤੁਹਾਡੇ ਪਰਿਵਾਰ ਨੂੰ ਟਿਕਟ ਦਿੱਤੀ ਜਾਂਦੀ ਹੈ, ਕਿਉਂਕਿ ਬੀਬੀ ਵਰਿੰਦਰ ਕੌਰ ਲੂੰਬਾ ਨੂੰ 5 ਹਫ਼ਤਿਆਂ ਵਿੱਚ ਪਹਿਲਾਂ ਵੀ ਸਤਿਕਾਰ ਦਿੱਤਾ ਇਸ ਹਲਕੇ ਨੇ, ਦੁਬਾਰਾ ਆਏ ਹੋ, ਆਸ ਨਾਲ ਆਏ ਹੋ, ਇਸ ਵਾਰ ਕਰਨ ਸਿੰਘ ਡੀਟੀਓ ਜਾਂ ਫਿਰ ਬੀਬੀ ਵਰਿੰਦਰ ਕੌਰ ਲੂੰਬਾ?
ਦੇਖੋ, ਪਹਿਲੀ ਗੱਲ ਤਾਂ ਜੀ ਅਸੀਂ ਇਸ ਕੋਈ ਇਹ ਸਾਡੇ ਹਜੇ ਦਿਮਾਗ ਦੇ ਵਿੱਚ ਹੀ ਨਹੀਂ ਵੀ ਕੀ ਅੱਗੇ 27 ਦੇ ਵਿੱਚ ਹੋਣਾ, ਅਤੇ ਕਿਉਂਕਿ ਦੇਖੋ ਪਹਿਲਾਂ ਤਾਂ ਹਜੇ ਆਪਾਂ ਲੰਬਾ ਸਫ਼ਰ ਹੈ, ਹੈ ਨਾ, ਨਵਾਂ ਸ਼ੁਰੂ ਸਾਰਾ ਕਰ ਰਹੇ ਹਾਂ ਅਤੇ ਭਰਤੀ 'ਤੇ ਹਜੇ ਭਰਤੀ ਪ੍ਰਕਿਰਿਆ ਚੱਲ ਰਹੀ ਹੈ। ਮੇਰਾ ਖਿਆਲ ਆ ਅਜੇ ਇਸ ਗੱਲ ਨੂੰ ਸਮਾਂ ਲੱਗੂਗਾ ਵੀ ਕੀ ਅੱਗੇ ਆਪਾਂ 27 ਦੇ ਵਿੱਚ ਕੀ ਫੈਸਲਾ ਹੋਣਾ, ਕਿਵੇਂ ਹੋਣਾ, ਅਤੇ ਬਾਕੀ ਫਰੰਟ 'ਤੇ ਡੀਟੀਓ ਸਾਹਿਬ ਕੰਮ ਕਰਨਗੇ ਅਤੇ ਉਹੀ ਜਿਹੜਾ ਹਲਕੇ ਦੇ ਵਿੱਚ ਮੈਂ ਸਮਝਦੀ ਹਾਂ ਵਧੀਆ ਢੰਗ ਨਾਲ ਕੰਮ ਕਰ ਸਕਦੇ ਨੇ, ਬਹੁਤ ਮਿਹਨਤ ਨਾਲ ਕਰ ਸਕਦੇ ਨੇ। ਪ੍ਰਸ਼ਾਸਨਿਕ ਵੀ ਸਾਰਾ ਉਹਨਾਂ ਨੂੰ ਤਜਰਬਾ ਅਤੇ ਪੋਲੀਟਿਕਸ ਦਾ ਵੀ ਨਾਲੋਂ ਨਾਲ ਤਜਰਬਾ ਹੁੰਦਾ ਰਿਹਾ, ਆਪਾਂ ਸਾਰੇ ਹੀ ਜਾਣਦੇ ਹਾਂ। ਅਤੇ ਇਸ ਕਰਕੇ ਜਿਹੜਾ ਇਹ ਹਜੇ ਸਮਾਂ ਇਸ ਚੀਜ਼ ਦੇ ਵਿੱਚ, ਹਜੇ ਤਾਂ ਸਾਡਾ ਸਿਰਫ ਧਿਆਨ ਇਹੀ ਆ ਵੀ ਆਪਾਂ ਕਿਵੇਂ ਜਿਹੜਾ ਵੱਧ ਤੋਂ ਵੱਧ ਸੰਗਤਾਂ ਨੂੰ ਨਾਲ ਜੋੜ ਕੇ ਆਪਾਂ ਠੀਕ ਢੰਗ ਨਾਲ ਜਿਹੜਾ ਅੱਗੇ ਜਾ ਸਕੀਏ।
ਇਹ ਸਨ ਬੀਬੀ ਵਰਿੰਦਰ ਕੌਰ ਲੂੰਬਾ, ਹਲਕਾ ਸ਼ੁਤਰਾਣਾ ਦੇ ਸਾਬਕਾ ਵਿਧਾਇਕਾ। ਜਿਹੋ ਜਿਹਾ ਚਿਹਰਾ ਉਹੋ ਜਿਹਾ ਸੰਭਲ ਕੇ ਜਵਾਬ। ਚਿਹਰੇ ਦੀ ਗੱਲ ਇੱਕ ਵਾਰ ਫਿਰ ਕਰ ਦਿੰਦੇ ਹਾਂ, ਬੀਬੀ ਵਰਿੰਦਰ ਕੌਰ ਲੂੰਬਾ ਹਲਕਾ ਸ਼ੁਤਰਾਣਾ ਦਾ ਅੱਜ ਵੀ ਬਹੁਤ ਵੱਡਾ ਚਿਹਰਾ ਨੇ। ਹਲਕੇ ਦੇ ਲੋਕ ਉਹਨਾਂ ਦੀ ਬੇਸਬਰੀ ਨਾਲ ਜਿਸ ਤਰ੍ਹਾਂ ਪਹਿਲਾਂ ਉਡੀਕਦੇ ਸੀ, ਉਸੇ ਤਰ੍ਹਾਂ ਹੀ ਉਹਨਾਂ ਦੀ ਅੱਜ ਵੀ ਉਡੀਕ ਕੀਤੀ ਜਾ ਰਹੀ ਹੈ। ਸੋ ਜਲਦੀ ਕਿਸੇ ਹੋਰ ਸ਼ਖਸੀਅਤ ਦੇ ਨਾਲ ਮੁਲਾਕਾਤ ਕਰਾਵਾਂਗੇ। ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।